ਯੋਧੇ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ ਬਿਲਡਿੰਗਾਂ ਬਣਾਈਆਂ ਕਿਸੇ ਨੇ ਪੈਲੈਸ ਬਣਾ ਲਿਆ ਉਹਨਾਂ ਸਾਰਿਆਂ ਤੇ ਫਿਰ ਪੀੜਾ ਪੰਜਾਬੀ ਚੱਲੇ ਔਰ ਚੱਲ ਰਿਹਾ ਹਰ ਰੋਜ਼ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਤੱਕ ਪੁਲਿਸ ਨੇ 17444 ਐਫ ਆਈ ਆਰ ਦਰਜ ਕੀਤੀਆਂ ਨੇ। 27087 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਚੱਕ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਖਤ ਹੁਕਮਾਂ ਅਨੁਸਾਰ ਨਸ਼ਾ ਤਸਕਰਾਂ ਤੇ ਬਲਡوزر ਐਕਸ਼ਨ ਕੀਤਾ ਜਾ ਰਿਹਾ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲਾ ਨੂੰ ਵੀ ਢੇਢੇਰੀ ਕੀਤਾ ਜਾ ਰਿਹਾ ਹੈ ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈ ਵੀ ਆਰ ਟੋਟਲੀ ਡੈਡੀਕੇਟਿਡ ਕਿ ਜਿਹੜਾ ਇਹ ਯੂਨ ਨਸ਼ਾ ਵਿਰੁੱਧ ਹੈ ਔਰ ਅਗੇਂਸਟ ਡਰੱਗਸ ਹੈ ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿਨਸੇਅਰਲੀ ਐਂਡ ਫੁੱਲ ਇਫੋਰਟਸ ਦੇ ਨਾਲ ਵਿਦ ਦੀ ਹੈਲਪ ਆਫ ਪਬਲਿਕ ਪਬਲਿਕ ਸਪੋਰਟ ਅਸੀਂ ਇਹਨੂੰ ਸਫਲ ਕਰਾਂਗੇ ਇੱਕ ਮਿੰਟ ਯਾਰਾਪੀ ਨੂੰ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੇ 5 ਵਿਅਕਤੀ ਨੇਗੇ ਉਹਨਾਂ ਦੇ ਵਿੱਚ ਅਵਿਨਵ ਗਰਗ ਓਮ ਪ੍ਰਕਾਸ਼ ਅਵਿਨਵ ਗਰਗ ਜਿਹੜਾ ਆਪਣੇ ਪੰਜਾਬ ਦਾ ਹੈਗਾਗਾ ਬਾਕੀ ਸਾਰੇ ਜਿਹੜੇ ਓਮ ਪ੍ਰਕਾਸ਼ ਅਮਰਿਤ ਰਾਜ ਬਿਸ਼ਵਜੀਤ ਤੇ ਰਹਿਾਨ ਖਾਨ ਇਹਨੇ ਸਾਰੇ ਯੂਪੀ ਬਿਹਾਰ ਦੇ ਰਹਿਣ ਵਾਲੇ ਬੀਸਿਕਲੀ ਉਹਨੇ ਸਾਰੇ ਇਕੱਠੇ ਨੁੜਾ ਰਹੇ ਸੀਗੇ ਇਹ ਇਕੱਠੇ ਹੋ ਕੇ ਇੱਥੇ ਆ ਰਹੇ ਨੇ ਕਿ ਇਹ ਜਿਹੜਾ ਆਨਲਾਈਨ ਆ ਸਾਈਟਾਂ ਹੁੰਦੀਆਂ ਨੇਗੀਆਂ ਗੇਮਿੰਗ ਸਾਈਟਾਂ ਜਿਹੜੀਆਂ ਵੈਸੇ ਇਲੀਗਲ ਨਹੀਂ ਆ ਪਰ ਉਹ ਡੇਲੀ ਚੇਂਜ ਕਰਦੇ ਰਹਿੰਦੇ ਨੇ ਕਿ ਉਹਤੇ ਜਿਹੜੇ ਭੋਲੇ ਭਾਲੇ ਲੋਕ ਨੇਗੇ ਉਹਨਾਂ ਨੂੰ ਵੱਧਾ ਨਾਮ ਜਿੱਤਣ ਦਾ ਲਾਲਚ ਦੇ ਕੇ ਆ ਉਹਤੇ ਏਟ ਹੱਗੀਆਂ ਮਾਰ ਦੇਣਗੇ ਤੇ ਅਸੀਂ ਉਹ ਇਨਫਰਮੇਸ਼ਨ ਦੇ ਬੇਸਿਸ ਤੇ ਜਿਹੜਾ ਸਾਡੇ ਸਾਈਬਰ ਕ੍ਰਾਈਮ ਥਾਣਾਗਾ ਉਥੇ ਐਫਆਈਆਰ ਨੰਬਰ 10 ਅੰਡਰ ਸੈਕਸ਼ਨ ਆਈਪੀਸੀ ਦੀ ਜਿਹੜੇ 420 ਸੀਗਾ ਤੇ 66 ਆਫ ਆਈਟੀ ਐਕਟ ਅਸੀਂ ਦਰਜ ਕੀਤਾ ਤੇ ਉਹਨਾਂ ਪੰਜਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਕੋਲੋਂ ਸਾਨੂੰ ਇਨੀਸ਼ੀਅਲੀ ਜਿਹੜੇ 8 ਮੋਬਾਈਲ ਫੋਨ, 8 ਮੋਬਾਈਲ ਸਿਮ, ਇੱਕ ਲੈਪਟਾਪ, ਦੋ ਚੈੱਕ ਬੁੱਕ ਤੇ ਜਿਹੜੀ ਕਾਰ ਸੀ ਟਾਟਾ ਅਲਟਰੋ ਜੋ ਬਰਾਮਦ ਹੋਈ ਸੀਗੀ। ਉਦੋਂ ਬਾਅਦ ਅਸੀਂ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ 6 ਦਿਨ ਦਾ ਪੁਲਿਸ ਰਿਮਾਨਡ ਲਿਆ ਹੈ ਜਿਹੜਾ ਹੁਣ ਤੱਕ ਦੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਵੀ ਇਹ ਇਹ ਜਿਹੜੇ ਪੰਜੇ ਸੀ ਇਹਨਾਂ ਨੇ ਗੈਂਗ ਬਣਾਇਆ ਹੋਇਆ ਸੀਗਾ। ਇਹ ਜਿਹੜੇ ਆਪਸ ਦੇ ਵਿੱਚ ਰਲ ਕੇ ਇਹ ਫਾਮ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਇਹਦਾ ਲਾਲਚ ਦੇ ਕੇ ਵੀ ਤੁਸੀਂ ਇੱਕ ਜੇ ਲੈਟਸ ਸੇ 100 ਰੁਪਏ ਲਾਉਂਗੇ ਤੁਹਾਨੂੰ 500 ਜੇ ਤੁਹਾਨੂੰ ਮਿਲੂਗਾ ਪਰ ਉਹ ਬੇਸਿਕਲੀ ਸਾਰੀ ਹਾਰ ਜਾਂਦੇ ਸੀਗੇ ਉਹ ਉਹਦੀ ਏਪਸ ਦੇ ਵਿੱਚ ਇਹ ਜਾਲੀ ਅਕਾਊਂਟ ਬਣਾਉਂਦੇ ਸੀਗੇ ਕਰੰਟ ਅਕਾਊਂਟ ਜਿਹੜੇ ਵੱਡੀ ਜਿਹੀ ਜਿਆਦਾ ਲਿਮਟ ਹੋਵੇ 5 ਕਰੋੜ 10 ਕਰੋੜ ਉਸ ਤੋਂ ਬਾਅਦ ਉਹ ਜਿਹੜੇ ਇਹ ਫੇਕ ਅਕਾਊਂਟਾਂ ਲਈ ਇਹ ਡੇਲੀ ਆਪਣੇ ਨਵੇਂ ਸ਼ਿਕਾਰ ਪਾਲਦੇ ਸੀਗੇ 11 ਤਰੀਕ ਨੂੰ ਵੀ ਇਹੀ ਕੰਮ ਕਰਨ ਆ ਰਹੇ ਸੀ ਆਪਣੇ ਏਰੀਆ ਦੇ ਵਿੱਚ ਇਹ ਜਿਹੜੇ ਨਵੇਂ ਅਕਾਊਂਟ ਖਲਵਾਉਣ ਲਈ ਆ ਰਹੇ ਸੀਗੇ ਇਹਨਾਂ ਦੇ ਨਾਲ ਜਿਹੜੀ ਅਸੀਂ ਇੰਟਰੋਗੇਸ਼ਨ ਕੀਤੀ ਉਹ ਤੋਂ ਗੱਲ ਸਾਹਮਣੇ ਆਈ ਹੈ ਵੀ ਦਿੱਲੀ ਦਾ 5-5 10-10 ਕਰੋੜ ਦੀ ਜਿਹੜੀ ट्रांजैक्शन ਹੁੰਦੀ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਕਾਫੀ ਕੰਪਲੈਕਸ ਇੰਨਾ ਨੇ ਸਿਸਟਮ ਬਣਾਇਆ ਹੋਇਆ ਸੀ ਵੀ ਸਾਨੂੰ ਕੋਈ ਟਰੈਪ ਨਾ ਕਰ ਸਕੇ ਬੇਸਿਕਲੀ ਜਿਹੜੀ ਕੰਪਨੀ ਹੈਗੀ ਹੈਗੀ ਉਹਦੇ ਨਾਲ ਇਹ ਕ੍ਰਿਪਟੋ ਕਰੰਸੀ ਦੇ ਵਿੱਚ ਡੀਲ ਕਰਦੇ ਸੀਗੇ ਲੋਕਾਂ ਦੇ ਜਿੰਨੇ ਪੈਸੇ ਹਾਰੇ ਹੁੰਦੇ ਸੀ ਉਹ ਇੱਕ ਅਕਾਊਂਟ ਚ ਲੈ ਜਾਂਦੇ ਸੀਗੇ ਉਸ ਤੋਂ ਬਾਅਦ ਤਿੰਨ ਚਾਰ ਅਕਾਊਂਟਾਂ 'ਚ ਟਰਾਂਸਫਰ ਕਰਨ ਤੋਂ ਬਾਅਦ ਅੱਗੇ ਫਾਈਨਲੀ ਦੁਬਈ ਜਾਂ ਫਿਲੀਪੀਨਸ ਦੇ ਵਿੱਚ ਜਿਹੜਾ ਹੈਗਾ ਉਹ ਕ੍ਰਿਪਟੋ ਕਰੰਸੀ ਨਾਲ ਇਹ ਪੈਸੇ ਬਾਹਰ ਭੇਜਦੇ ਸੀਗੇ ਜਿਹੜਾ ਇਹਨਾਂ ਦਾ ਕਮਿਸ਼ਨ ਹੁੰਦਾ ਸੀਗਾ ਉਹ ਵੀ ਇਹਨਾਂ ਨੂੰ ਕ੍ਰਿਪਟੋ ਕਰੰਸੀ ਜਿਵੇਂ USDT ਵਗੈਰਾ ਦੇ ਵਿੱਚ ਹੀ ਆਉਂਦਾ ਸੀ ਜੀ ਤੇ ਇਹ ਕੁਝ ਪਤਾ ਲੱਗਿਆ ਹੀ ਕਉਂ ਨਾ ਹੁਣ ਤਾਂ ਇਹਨਾਂ ਨੇ ਕਿੰਨੇ ਲੋਕਾਂ ਨਾਲ ਸ਼ਰਕੀ ਮਾਰੀ ਹੈ ਤੇ ਕਿੰਨੇ ਰੁਪਏ ਇਹਨਾਂ ਨੇ ਕ੍ਰ ਇਹ ਰੈਕਡ 14 ਕਿਥੋਂ ਸੀ ਇਹ ਸਭ ਇਹ ਜਿਹੜੇ ਅਕਾਊਂਟਾਂ ਲਈ ਇਹ ਸ਼ਿਕਾਰ ਜਿਹੜਾ ਆਪਣਾ ਭਾਲਦੇ ਸੀਗੇ ਉਹ ਛੋਟੇ ਸ਼ਹਿਰ ਹੋ ਗਏ ਜਿਵੇਂ ਪੰਜਾਬ ਦਾ ਜਗਰਾਉਂ ਬਰਨਾਲਾ ਵਗੈਰਾ ਜਿਹੜੇ ਛੋਟੇ ਸ਼ਹਿਰ ਚੋਂ ਉੱਥੇ ਆਉਂਦੇ ਸੀਗੇ ਪਰ ਬੇਸਿਕਲੀ ਜੋ ਇਹ ਆਪਰੇਟ ਕਰਦੇ ਸੀਗੇ ਉਹ ਵੱਡੇ ਸ਼ਹਿਰ ਨੇ ਜਿਹੜੇ ਦਿੱਲੀ ਮੁੰਬਈ ਉੱਥੋਂ ਵਹਿ ਕੇ ਆਪਰੇਟ ਕਰਦੇ ਸੀਗੇ ਇਹ ਪਿਛਲੇ ਲਗਭਗ 1.5 ਸਾਲ ਤੋਂ ਇਹ ਕੰਮ ਕਰ ਰਹੇ ਹਾਂ ਕੁਝ ਹੋਰ ਲੱਗੇ ਬੈਕਐਂਡ ਕੋਈ ਦੁਬਈ ਵਗੈਰਾ ਸੀ ਜਾਂ ਨਹੀਂ ਹਾਂ ਉਹ ਬੇਸਿਕਲੀ ਦੁਬਈ ਦਾ ਸਾਨੂੰ ਕਲੀਅਰ ਹੋਏਗਾ ਇਹਨਾਂ ਦੇ ਜਿਹੜੇ ਹੋਰ ਬੈਕਵਰਡ ਲਿੰਕ ਨੇ ਸੀ ਉੱਥੇ ਤੱਕ ਪਹੁੰਚ ਰਹੇ ਹਾਂ ਤੁਹਾਡੇ ਕੋਲ ਕੋਈ ਹੋਰ ਵਿੱਚ ਕੋਈ ਬਲੇਕਾਸੇ ਹੋਣਗੇ ਜਾਂ ਆਪਣੇ ਜਗਰਾਉਂ ਇਲਾਕੇ ਦੇ ਵਿੱਚ ਕੋਈ ਹੋਰ ਵਿਅਕਤੀ ਹੈਗੇ ਇਹਦੇ ਵਿੱਚ ਉਹ ਹਾਲੇ ਅੰਡਰ ਇਨਵੈਸਟੀਗੇਸ਼ਨ ਹੈ ਜੀ ਆ ਸਾਡੇ ਕੋਲ ਰਿਮਾਂਡ ਤੇ ਨਹੀਂ ਸੀ ਸਾਰਾ ਉਹ ਪ੍ਰੋਪਰਲੀ ਵੈਰੀਫਾਈ ਕਰ ਰਹੇ ਆ ਇਹਨੂੰ ਟੈਕਨੀਕਲੀ ਜਿਹੜਾ ਐਨਲਾਈਜ਼ ਕਰ ਰਹੇ ਆ ਅਸੀਂ ਮੇਰੇ ਜਗਰਾਉਂ ਇਲਾਕੇ ਦੇ ਕੋਈ ਲੋਕ ਜਾਂ ਨੇੜੇ-ਤੇੜੇ ਇਲਾਕੇ ਦੇ ਲੋਕ ਕੋਈ ਸਾਹਮਣੇ ਆ ਸਕਦੇ ਆ ਸਾਡੇ ਨੇ ਆਪਾਂ ਤਾਂ ਇਹ ਹੋਪ ਕਰਦੇ ਆ ਆਪਣੇ ਕੋਈ ਨਾਂ ਇਹ ਜਿਆ ਕੰਮ ਕਰਦਾ ਹੋਵੇ ਪਰ ਅਸੀਂ ਸਾਰਾ ਉਹ ਵੈਰੀਫਾਈ ਕਰ ਰਹੇ ਆ 11 ਤਰੀਕ ਨੂੰ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੇ 5 ਵਿਅਕਤੀ ਨੇਗੇ ਉਹਨਾਂ ਦੇ ਵਿੱਚ ਅਭਿਨਵ ਗਰਗ ਓ ਅਵਿਨੋ ਗਰਕੀੜਾ ਆਪਣਾ ਇਹ ਪੰਜਾਬ ਦਾ ਹੈਗਾਗਾ ਬਾਕੀ ਸਾਰੇ ਜਿਹੜੇ ਓਮ ਪ੍ਰਕਾਸ਼ ਅਮਰਿਤ ਰਾਜ ਵਿਸ਼ਵਜੀਤ ਤੇ ਰਹਿਾਨ ਖਾਨ ਇਹ ਨੇ ਸਾਰੇ ਯੂਪੀ ਬਿਹਾਰ ਦੇ ਰਹਿਣ ਵਾਲੇ ਬੀਸਿਕਲੀ ਉਹਨੇ ਸਾਰੇ ਇਕੱਠੇ ਲੋੜਾ ਰਹਿ ਰਹੇ ਸੀਗੇ ਇਹੇ ਇਕੱਠੇ ਹੋ ਕੇ ਇੱਥੇ ਆ ਰਹੇ ਨੇ ਕਿ ਇਹ ਜਿਹੜਾ ਆਨਲਾਈਨ ਸਾਈਟਾਂ ਹੁੰਦੀਆਂ ਨਹੀਂਆਂ ਗੇਮਿੰਗ ਸਾਈਟਾਂ ਜਿਹੜੀਆਂ ਵੈਸੇ ਇਲੀਗਲ ਨਹੀਂ ਆ ਪਰ ਉਹ ਡੇਲੀ ਚੇਂਜ ਕਰਦੇ ਰਹਿੰਦੇ ਨੇ ਕਿ ਉਹਤੇ ਜਿਹੜੇ ਭੋਲੇ ਭਾਲੇ ਲੋਕ ਨੇਗੇ ਉਹਨਾਂ ਨੂੰ ਵੱਧ ਦਾ ਨਾਮ ਜਿੱਤਣ ਦਾ ਲਾਲਚ ਦੇ ਕੇ ਉਹਤੇ ਏਟਗੀਆਂ ਮਾਰ ਦੇਣਗੇ ਇਸੀ ਉਹ ਇਨਫਾਰਮੇਸ਼ਨ ਦੇ ਬੇਸਿਸ ਤੇ ਜਿਹੜਾ ਸਾਡੇ ਸਾਈਬਰ ਕ੍ਰਾਈਮ ਥਾਣਾਗਾ ਉੱਥੇ ਐਫਆਈਆਰ ਨੰਬਰ 10 ਅੰਡਰ ਸੈਕਸ਼ਨ ਆਈਪੀਸੀ ਦੇ ਜਿਹੜੇ 420 ਸੀਗਾ ਤੇ 66 ਆਫ ਆਈਟੀ ਐਕਟ ਅਸੀਂ ਦਰਜ ਕੀਤਾ ਤੇ ਉਹਨਾਂ ਪੰਜਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹਨਾਂ ਦੇ ਕੋਲੋਂ ਸਾਨੂੰ ਇਨੀਸ਼ੀਅਲੀ ਜਿਹੜੇ 8 ਮੋਬਾਈਲ ਫੋਨ 8 ਮੋਬਾਈਲ ਸਿਮ ਇੱਕ ਲੈਪਟਾਪ ਦੋ ਚੈੱਕ ਬੁੱਕ ਤੇ ਜਿਹੜੀ ਕਾਰ ਸੀ ਟਾਟਾ ਅਲਟਰੋ ਜੋ ਬਰਾਮਦ ਹੋਈ ਸੀਗੀ ਉਦਵਦ ਸੀ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ 6 ਦਿਨ ਦਾ ਪੁਲਿਸ ਰਿਮਾਨਡ ਲਿਆ ਹੈ ਜਿਹੜਾ ਹੁਣ ਤੱਕ ਦੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਵੀ ਇਹ ਜਿਹੜੇ ਪੰਜੇ ਸੀ ਇਹਨਾਂ ਨੇ ਗੈਂਗ ਬਣਾਇਆ ਹੋਇਆ ਸੀਗਾ ਇਹ ਜਿਹੜੇ ਆਪਸ ਦੇ ਵਿੱਚ ਰਲ ਕੇ ਇਹ ਫਾਰਮ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਇਹਦਾ ਲਾਲਚ ਦੇ ਕੇ ਵੀ ਤੁਸੀਂ ਇੱਕ ਜੇ ਲੈਟਸ ਸੇ 100 ਰੁਪਏ ਲਾਓਗੇ ਤੁਹਾਨੂੰ 500 ਜੇ ਤੁਹਾਨੂੰ ਮਿਲੇਗਾ ਪਰ ਉਹ ਬੇਸਿਕਲੀ ਸਾਰੀ ਹਾਰ ਜਾਂਦੇ ਸੀਗੇ ਉਹ ਉਹਦੀ ਐਪ ਦੇ ਵਿੱਚ ਇਹ ਜਾਲੀ account ਬਣਾਉਂਦੇ ਸੀਗੇ ਕਰੰਟ ਅਕਾਊਂਟ ਜਿਹੜੇ ਵੱਡੀ ਜਿਹੜੀ ਜ਼ਿਆਦਾ ਲਿਮਿਟ ਹੋਵੇ 5 ਕਰੋੜ 10 ਕਰੋੜ ਉਸ ਤੋਂ ਬਾਅਦ ਉਹ ਜਿਹੜੇ ਇਹ ਫੇਕ ਅਕਾਊਂਟਾਂ ਲਈ ਇਹ ਡੇਲੀ ਆਪਣੇ ਨਵੇਂ ਸ਼ਿਕਾਰ ਭਾਲਦੇ ਸੀਗੇ 11 ਤਰੀਕ ਨੂੰ ਵੀ ਇਹੀ ਕੰਮ ਕਰਨ ਆ ਰਹੇ ਸੀ ਆਪਣੇ ਏਰੀਆ ਦੇ ਵਿੱਚ ਇਹ ਜਿਹੜੇ ਨਵੇਂ ਅਕਾਊਂਟ ਖਲਵਾਉਣ ਲਈ ਆ ਰਹੇ ਸੀ ਇਹਨਾਂ ਦੇ ਨਾਲ ਜਿਹੜੀ ਅਸੀਂ ਇੰਟਰੋਗੇਸ਼ਨ ਕੀਤੀ ਉਹ ਤੋਂ ਗੱਲ ਸਾਹਮਣੇ ਆਈ ਹੈ ਵੀ ਡੇਲੀ ਦਾ 5-5 10-10 ਕਰੋੜ ਦੀ ਜਿਹੜੀ ट्रांजैक्शन ਹੁੰਦੀ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਕਾਫੀ ਕੰਪਲੈਕਸ ਇੰਡਨੈਂਸ ਸਿਸਟਮ ਬਣਾਇਆ ਹੋਇਆ ਸੀ ਵੀ ਸਾਨੂੰ ਕੋਈ ਟਰੈਪ ਨਾ ਕਰ ਸਕੇ ਬੇਸਿਕਲੀ ਜਿਹੜੀ ਕੰਪਨੀ ਹੈਗੀ ਹੈਗੀ ਉਹਦੇ ਨਾਲ ਇਹ ਕ੍ਰਿਪਟੋ ਕਰੰਸੀ ਦੇ ਵਿੱਚ ਡੀਲ ਕਰਦੇ ਸੀਗੇ ਲੋਕਾਂ ਦੇ ਜਿੰਨੇ ਪੈਸੇ ਹਾਰੇ ਹੁੰਦੇ ਸੀ ਉਹ ਇੱਕ ਅਕਾਊਂਟ ਚ ਲੈ ਜਾਂਦੇ ਸੀਗੇ ਉਦੋਂ ਬਾਅਦ ਤਿੰਨ ਚਾਰ ਅਕਾਊਂਟਾਂ 'ਚ ਟਰਾਂਸਫਰ ਕਰਨ ਤੋਂ ਬਾਅਦ ਅੱਗੇ ਫਾਈਨਲੀ ਦੁਬਈ ਜਾਂ ਫਿਲੀਪੀਨਸ ਦੇ ਵਿੱਚ ਜਿਹੜਾ ਹੈਗਾ ਉਹ ਕ੍ਰਿਪਟੋ ਕਰੰਸੀ ਨਾਲ ਇਹ ਪੈਸੇ ਬਾਹਰ ਭੇਜਦੇ ਸੀਗੇ ਜਿਹੜਾ ਇਹਨਾਂ ਦਾ ਕਮਿਸ਼ਨ ਹੁੰਦਾ ਸੀਗਾ ਉਹ ਵੀ ਇਹਨਾਂ ਨੂੰ ਕ੍ਰਿਪਟੋ ਕਰੰਸੀ ਜਿਵੇਂ USDT ਵਗੈਰਾ ਦੇ ਵਿੱਚ ਹੀ ਆਉਂਦਾ ਸੀ ਜੀ ਤੇ ਇਹ ਕੁਝ ਪਤਾ ਲੱਗਿਆ ਕੀ ਉਹ ਤਾਂ ਕਿ ਇਹਨਾਂ ਨੇ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਹੈ ਤੇ ਕਿੰਨੇ ਰੁਪਏ ਇਹਨਾਂ ਨੇ ਕ੍ਰਿਪਟੋ ਕਰ ਇਹ ਦੇਖੜ ਚਲਦਾ ਕਿਥੋਂ ਦੀ ਰਸਮ ਇਹ ਜਿਹੜੇ ਅਕਾਊਂਟਾਂ ਲਈ ਇਹ ਸ਼ਿਕਾਰ ਜਿਹੜਾ ਆਪਣਾ ਭਾਲਦੇ ਸੀਗੇ ਉਹ ਛੋਟੇ ਸ਼ਹਿਰ ਹੋ ਗਏ ਜਿਵੇਂ ਪੰਜਾਬ ਦਾ ਜਗਰਾਉਂ ਬਰਨਾਲਾ ਵਗੈਰਾ ਜਿਹੜੇ ਛੋਟੇ ਸ਼ਹਿਰ ਝੂਠੀ ਹੁੰਦੇ ਸੀਗੇ ਪਰ ਬੇਸਿਕਲੀ ਜੋ ਇਹ ਆਪਰੇਟ ਕਰਦੇ ਸੀਗੇ ਉਹ ਵੱਡੇ ਸ਼ਹਿਰ ਨੇ ਜਿਹੜੇ ਦਿੱਲੀ ਮੁਬਈ ਉੱਥੋਂ ਬਹਿ ਕੇ ਆਪਰੇਟ ਕਰਦੇ ਸੀਗੇ ਇਹ ਪਿਛਲੇ ਲਗਭਗ 1.5 ਸਾਲ ਤੋਂ ਇਹ ਕੰਮ ਕਰ ਰਹੇ ਨੇ ਕੁਝ ਕਹੋਗੇ ਬੈਕਐਂਡ ਕੋਈ ਦੁਬਈ ਵਗੈਰਾ ਸੀ ਜਾਂ ਨਹੀਂ ਹਾਂ ਉਹ ਬੇਸਿਕਲੀ ਦੁਬਈ ਦਾ ਸਾਨੂੰ ਕਲੀਅਰ ਹੋਏਗਾ ਇਹਨਾਂ ਦੇ ਜਿਹੜੇ ਹੋਰ ਬੈਕਵਰਡ ਲਿੰਕ ਨੇ ਸੀ ਉੱਥੇ ਤੱਕ ਪਹੁੰਚ ਰਹੇ ਸਾਰਾ ਉਹ ਵੀ ਦੇ ਕੁਝ ਹੋਰ ਵਿੱਚ ਵੱਡੇ ਕਸੇ ਹੋਣਗੇ ਜਾਂ ਆਪਣੇ ਜਗਰਾਵਾਂ ਇਲਾਕੇ ਦੇ ਵੀ ਕੋਈ ਹੋਰ ਵਿਅਕਤੀ ਹੈਗੇ ਇਹਦੇ ਵਿੱਚ ਉਹ ਹਾਲੇ ਅੰਡਰ ਇਨਵੈਸਟੀਗੇਸ਼ਨ ਹੈ ਜੀ ਆ ਸਾਡੇ ਕੋਲ ਰਿਮਾਂਡ ਤੇ ਨਹੀਂ ਸੀ ਸਾਰਾ ਉਹ ਪ੍ਰੋਪਰਲੀ ਵੈਰੀਫਾਈ ਕਰ ਰਹੇ ਆ ਇਹਨੂੰ ਟੈਕਨੀਕਲੀ ਜਿਹੜਾ ਐਨਲਾਈਜ਼ ਕਰ ਰਹੇ ਆ ਅਸੀਂ ਮੇਰੇ ਜਗਰਾਵਾਂ ਇਲਾਕੇ ਦੇ ਕੋਈ ਲੋਕ ਜਾਂ ਨੇੜੇ-ਤੇੜੇ ਇਲਾਕੇ ਦੇ ਲੋਕ ਕੋਈ ਸਾਹਮਣੇ ਆ ਸਕਦੇ ਆ ਸਾਡੇ ਨੇ ਆਪਾਂ ਤੇ ਹੋਪ ਕਰਦੇ ਆ ਆਪਣੇ ਕੋਈ ਨਾਂ ਇਹ ਜਿਆ ਕੰਮ ਕਰਦਾ ਹੋਵੇ ਪਰ ਅਸੀਂ ਸਾਰਾ ਉਹ ਵੈਰੀਫਾਈ ਕਰ ਰਹੇ ਆ